ਤੇਰੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲਾਂ ਦੇ ਪਿੱਛੇ ਦੋ ਜਵਾਕ, ਉਹਨੂੰ ਸਾਂਭੇਗਾ ਕਿਵੇਂ? ਰੋਈ ਤਾਂ ਤੂੰ ਹੁਣ ਨਹੀਂ, ਜਿਹੜੇ ਤੂੰ ਜਿਹੜੀ ਇੱਕ ਚੈਨ ਨਹੀਂ, ਇਹ ਕਿਹੜੀ ਚੈਨ ਹੈ?
ਮੈਂ ਸਾਂਭੂ ਆਪੇ ਆਪੇ। ਮੈਂ ਵਿਆਹ ਕਰਾਊਂਗਾ ਬਈ ਉਹਦੇ ਨਾਲ, ਨਹੀਂ ਮੈਂ ਤਾਂ ਮਰੂੰਗਾ।
ਤੇ ਬਾਈ ਬਾਈ ਵੇਖੋ ਮੁੰ- ਮੁੰਡਾ ਰੋਣ ਲੱਗ ਗਿਆ ਬਾਈ, ਇੱਧਰ ਨੂੰ ਹੋ ਰਿਹਾ ਬਾਈ, ਕੈਮਰੇ ਸਾਹਮਣੇ, ਕੈਮਰੇ ਸਾਹਮਣੇ।
ਕੁੱਟਦੇ ਹੈਗੇ ਬਾਈ ਯਾਰ, ਮੈਂ ਤਾਂ ਵਿਆਹ ਕਰਾਉਣਾ ਹੈਗਾ ਉਹਦੇ ਨਾਲ।
ਬਾਈ
ਬਸ ਠੀਕ ਆ।
ਯਾਰ ਪੈਸੇ ਪੈਸੇ ਵੀ ਕਮਾਉਂਦਾ ਰਿਹਾ ਯਾਰ, ਇਹ ਕਿਹੜੀ ਗੱਲ ਆ ਬਾਈ ਯਾਰ?
ਓਏ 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 ਕੈਮਰੇ ਮੂਹਰੇ ਨਾ, ਕੈਮਰੇ ਮੂਹਰੇ ਨਾ ਬਾਈ ਕਲੇਸ਼ ਕਰੋ।
ਨਹੀਂ ਯਾਰ, ਨਹੀਂ ਨਹੀਂ ਬਾਈ ਯਾਰ,
ਨਹੀਂ ਨਹੀਂ ਬਾਈ, ਕਿਉਂਕਿ ਆਪ- ਆਪ- ਆ- ਆਪਾਂ ਗੱਲਬਾਤ ਕਰ, ਨਹੀਂ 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 ਨਹੀਂ, ਖੜ ਖੜ ਖੜ, ਕੋਈ ਨਹੀਂ ਕੋਈ ਨਹੀਂ, ਇੱਕ ਮਿੰਟ ਖੜ ਦੇ ਖੜ ਦੇ।
ਫੇਰੇ ਲਵਾ ਲਿਆ।
ਬ- ਇੱਕ ਮਿੰਟ ਤਾਂ ਘਰੇ ਹੀ ਆਏਗਾ, ਤੁਹਾਡੀ ਮਾਤਾ ਜੀ ਹੈਗੇ ਆ?
ਮਾਤਾ ਹੈਗੀ ਆ।
ਮਾਤਾ ਦੇ ਨਾਲ ਤੂੰ ਖੜਾਏਗਾ, ਤੇਰੀ ਮਾਤਾ ਤੁਹਾਡੀ ਛੋਟੀ ਲੱਗੂਗੀ ਤੇ ਉਹ ਵੱਡੀ ਲੱਗੂਗੀ, ਤੈਨੂੰ ਕੋਈ ਸ਼ਰਮ ਨਾ ਆਊਗੀ?
ਉਹ ਮੈਂ ਕਿਹਾ
ਗੱਲ ਤਾਂ ਉਹੀ ਆ ਬਾਈ ਵੀ ਇਹ ਸ਼ਰਮ ਤਾਂ ਮੰਨੇ ਮਾੜੀ ਮੋਟੀ ਇਹ ਗੱਲ।
ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਅੱਜ ਤੁਹਾਡੇ ਸਾਹਮਣੇ ਇੱਕ ਅਜੀਬੋ ਗਰੀਬ ਮਸਲਾ ਲੈ ਕੇ ਆਏ, ਜਿਸ ਦੇ ਵਿੱਚ ਇੱਕ ਨੌਜਵਾਨ ਜਿਸ ਦੀ ਉਮਰ ਹੈ ਬਾਈ ਸਾਲ ਤੇ ਜਿਹਨੂੰ ਚਾਲੀ ਸਾਲਾਂ ਦੀ ਔਰਤ ਦੇ ਨਾਲ ਪਿਆਰ ਹੋ ਜਾਂਦਾ। ਔਰਤ ਦੇ ਇੱਕ ਅਠਾਰਾਂ ਸਾਲਾਂ ਦਾ ਤੇ ਇੱਕ ਸੋਲਾਂ ਸਾਲਾਂ ਦੇ ਦੋ ਜਵਾਕ ਵੀ ਹੈਗੇ ਆ ਤੇ ਤਲਾਕਸ਼ੁਦਾ ਔਰਤਾਂ ਦੇ ਮੁੰਡੇ ਰਸਤੇ ਦੇ ਵਿੱਚ ਰੋਕ ਲਿਆ। ਸਣੇ ਸਿਹਰਿਆਂ ਦੇ ਮੁੰਡੇ ਨੂੰ ਆਪਾਂ ਕੈਮਰੇ ਦੇ ਸਾਹਮਣੇ ਲੈ ਕੇ ਆਵਾਂਗੇ ਤੇ ਤੁਹਾਨੂੰ ਦੱਸਦੇ ਆ ਸਾਰੀ ਕੀ ਹੈ ਗੱਲਬਾਤ। ਆਜੋ, ਖਿੱਚ ਕੇ ਆਜੋ, ਸਣੇ ਸਿਹਰਿਆਂ ਦੇ ਮੁੰਡਾ ਤੁਹਾਨੂੰ ਕੈਮਰੇ ਸਾਹਮਣੇ ਲੈ ਕੇ ਆਵਾਂਗੇ, ਆਜੋ ਵੀ। ਸਤਿ ਸ਼੍ਰੀ ਅਕਾਲ ਜੀ, ਜਿਵੇਂ ਤੁਹਾਨੂੰ ਪਹਿਲਾਂ ਇੰਟਰੋ ਪਹਿਲਾਂ ਅਸੀਂ ਦੱਸ ਚੁੱਕੇ ਹਾਂ ਸ਼ੁਰੂ ਦੇ ਵਿੱਚ ਕਿ ਮੁੰਡਾ ਆਪ ਮਹਾਰੇ ਵਿਆਹ ਕਰਾਉਣ ਚੱਲਿਆ ਸੀਗਾ ਤੇ ਉਸਦੇ ਵੱਡਾ ਭਰਾ ਤੇ ਫੈਮਿਲੀ ਪਿੱਛੇ ਆ ਕੇ ਉਹਨਾਂ ਨੇ ਰੋਕ ਲਿਆ ਤੇ ਉਹਨਾਂ ਨੇ ਆਪਾਂ ਨੂੰ ਬੁਲਾਇਆ ਖਬਰ ਕਰਨ ਵਾਸਤੇ ਤੇ ਆਪਾਂ ਸ- ਜਾਣਦੇ ਹਾਂ ਕੀ ਆ ਸਾਰਾ ਮਸਲਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਅਹ, ਕੀ ਕੀ ਗੱਲ ਹੋ ਗਈ ਸੀ? ਆਪ ਮਹਾਰਾ ਚੱਲੇ ਸੀ ਵਿਆਹ ਕਰਾਉਣ?
ਬਾਈ ਇਹਨੇ ਜਮਾਂ ਸ਼ਰਮ ਹੀ ਲਾਤੀ ਯਾਰ।
ਕੀ ਗੱਲ ਹੋ ਗਈ ਸ਼ਰਮ ਲਾਉਣ ਨੂੰ ਬਾਈ? ਤੁਸੀਂ ਸਿਰੇ ਬੰਨਿਆ, ਵਿਆਹ ਕਰਾਉਣ ਚੱਲਿਆ, ਸ਼ਰਮ ਵਾਲੀ ਕੀ ਗੱਲ ਹੈ?
ਕਾਹਦੀ ਬਾਈ ਯਾਰ,
ਬਾਈ ਇਹ ਵੇ ਤੂੰ ਆਪ ਹਿਸਾਬ ਲਾ ਲੈ ਬਾਈ, ਤੈਨੂੰ ਤਾਂ ਹੀ ਸੱਦਿਆ ਯਾਰ।
ਹਾਂ।
ਠੀਕ ਆ, ਇਹਦੀ ਬਾਈ ਸਾਲਾਂ ਦੀ ਉਮਰ ਆ ਹਲੇ, ਠੀਕ ਆ, ਤੇ ਚਾਲੀ ਸਾਲਾਂ ਦੀ ਜਨਾਨੀ ਨਾਲ ਪਿਆਰ ਕਰੀ ਬੈਠਾ ਤੇ ਉਹਦੇ ਨਾਲ ਕੱਲਾ ਹੀ ਵਿਆਹ ਤੇ ਕਰਾਉਣ ਤੁਰ ਗਿਆ ਲੈ ਪਤੰਦਰ।
ਹਾਂ ਹਾਂ। ਅੱਛਾ। ਵੇਖੋ ਬਈ, ਬਾਈ ਕਹਿੰਦਾ ਬਾਈ ਬਾਈ ਸਾਲ ਵੀਰੇ ਦੀ ਉਮਰ ਆ ਤੇ ਪਿਆਰ ਹੋਇਆ ਚਾਲੀ ਸਾਲਾਂ ਦੀ ਔਰਤ ਦੇ ਨਾਲ ਤੇ ਉਹਦੇ ਨਾਲ ਹੋਰ ਕੀ ਕਹਾਂ ਬਾਈ?
ਬਾਈ ਔਰਤ ਮੇਰਾ ਪਿਆਰ ਆ ਉਹ, ਵੇਖ ਮੇਰਾ ਭਰਾ ਹਨਾ, ਇਹਨਾਂ ਨੇ ਤੈਨੂੰ ਸੱਦ ਲਿਆ, ਚੱਲ ਗੱਲ ਜੁਦਾ ਹਨਾ ਹਨਾ, ਮੈਂ ਉਹਨੂੰ ਔਰਤ ਨਾ ਕਹੇ, ਮੇਰਾ ਪਿਆਰ ਆ ਉਹ, ਮੇਰੀ ਘਰ ਵਾਲੀ ਆ ਉਹ।
ਪਿਆਰ ਤਾਂ ਤੇਰਾ ਹੈ। ਨਹੀਂ ਬਈ ਤੂੰ ਆ- ਚਲੋ ਠੀਕ ਹੈ ਬਾਈ, ਅਹ ਕਹਿੰਦਾ ਅਹ ਮੇਰੇ ਘਰ ਵਾਲੀ ਆ ਹੋਣ ਵਾਲੀ ਤੇ ਉਹਦੇ ਨਾਲ ਵਿਆਹ ਕਰਾ। ਬਾਈ ਘਰੇ ਮਾੜੀ ਮੋਟੀ ਰੈਸਲਾ ਤਾਂ ਕਰਦਾ ਯਾਰ, ਤੂੰ ਇਕੱਲਾ ਹੀ ਤੁਰ ਪਿਆ ਹੈਂ ਤੇ ਮਗਰ ਤੇਰੇ ਘਰ ਦੇ ਤੇਰੇ ਮਗਰ ਭੱਜੇ ਫਿਰਦੇ ਆ।
ਬਾਈ ਰੱਖਣੀ ਮੈਂ ਆ, ਜਦੋਂ ਨਹੀਂ ਮੈਂ ਤਾਂ ਮਰੂੰਗਾ।
ਨਹੀਂ ਮਰੇਗਾ ਤਾਂ ਸਹੀ। ਕਿੰਨਾ ਚਿਰ ਹੋ ਗਿਆ ਤੈਨੂੰ ਗੱਲਬਾਤ ਕਰਦੇ ਨੂੰ? ਕਿੰਨਾ ਟਾਈਮ ਹੋ ਗਿਆ?
ਗੱਲਬਾਤ ਕਰਦੇ ਨੂੰ ਮੈਨੂੰ ਹੋ ਗਏ ਆ ਛੇ ਕੁ ਮਹੀਨੇ ਹੋ ਗਏ।
ਛੇ ਮਹੀਨੇ ਤੁਹਾਨੂੰ ਗੱਲ ਕਰਦੇ ਨੂੰ। ਕਿਵੇਂ ਕਿੰਨੇ ਭੈਣ ਭਰਾ ਤੁਸੀਂ? ਦੋਵੇਂ ਭਰਾ ਹੀ ਆ?
ਇਹ ਮੇਰਾ ਵੱਡਾ ਭਰਾ ਹੈਗਾ।
ਭਰਾ ਤੇਰਾ ਵੱਡਾ ਹੈਗਾ ਬਾਈ, ਚਾਲੀ ਸਾਲਾਂ ਦੀ ਤੂੰ ਜਿਹਦੀ ਅਹ, ਬੀਬੀ ਦੇ ਨਾਲ ਤੂੰ ਪਿਆਰ ਕਰਦਾ, ਪਹਿਲੀ ਗੱਲ ਤਾਂ ਤੂੰ ਐ- ਚਲੋ ਯਾਰ ਉਹ ਕੁੜੀ ਦੇ ਨਾਲ ਤੂੰ ਚਾਲੀ ਸਾਲਾਂ ਦੀ ਅਸੀਂ ਕੁੜੀ ਕਹਿ ਦਿੰਦੇ ਆ ਬਈ।
ਬਾਈ ਬੀਬੀ ਨੀ ਗੀ ਉਹ।
ਪਹਿਲੀ ਗੱਲ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ, ਤੇਰੀ ਮਾਂ ਦੀ ਉਮਰ ਦੀ ਹੈਗੀ ਆ ਬਈ ਯਾਰ, ਤੂੰ ਉਹਦੇ ਨਾਲ ਵਿਆਹ ਕਰਾਉਣ ਚੱਲਿਆ ਯਾਰ।
ਨਹੀਂ ਪਿਆਰ ਹੋ ਗਿਆ ਬਈ, ਪਿਆਰ ਨਾ ਹੁੰਦਾ।
ਪਿਆਰ ਅੰਨਾ ਹੁੰਦਾ, ਅੱਜ ਅਸੀਂ ਵੇਖ ਲਿਆ ਬਈ, ਸੁਣਿਆ ਸੀਗਾ ਬਈ, ਤੁਸੀਂ ਤਾਂ ਹੀ ਸੁ- ਤਾਂ ਕਰਕੇ ਤੁਹਾਨੂੰ ਸ਼ਰਮ ਦੇ ਮਾਰੇ।
ਬਾਈ ਪਿਆਰ ਚ ਜਦੋਂ
ਬਾਈ ਸ਼ਰਮ ਕਰਕੇ ਹੀ ਬਾਈ ਅਸੀਂ ਤਾਂ ਤਾਂ ਹੀ ਤਾਂ ਤੈਂ ਤੁਹਾਨੂੰ ਸੱਦਿਆ ਸ- ਵੀ ਇਕੱਲਾ ਵੀ ਸਾਨੂੰ ਦੱਸ ਪਤਾ ਵੀ ਨਹੀਂ ਲੱਗਿਆ।
ਹਾਂ। ਹੂੰ।
ਸਾਨੂੰ ਤਾਂ ਬਾਅਦ ਚ ਮ- ਕ- ਕਿਸੇ ਨੇ ਵੇਖ ਲਿਆ ਹੋਣਾ ਇਹਨੂੰ ਜਾਂਦੇ ਨੇ, ਮਗਰੋਂ ਫੋਨ ਕਰਿਆ, ਮਗਰ ਮਗਰ ਅਸੀਂ ਗਏ, ਉਹ ਤਾਂ ਵਾਹਵਾ ਮੌਕੇ ਤੇ ਸੀ ਫੜ ਲਿਆ।
ਹਾਂ। ਵੇਖੋ ਬਈ, ਕਾਲੀ ਕਾਲੀ ਦੇ ਵਿੱਚ ਪੱਗ ਵੀ ਵਿਆਹ ਵੇ ਅਹ ਸ- ਕਹਿੰਦੇ ਹੁੰਦੇ ਨਾ ਲਾਲ ਬੰਨੀ ਹੁੰਦੀ ਹੈ ਜਾਂ ਤੇ ਬਾਈ ਨੀਲੀ ਪੱਗ, ਬਾਈ ਪੱਗ ਤਾਂ ਤੂੰ ਨਾਲ ਮੈਚ ਕਰਦੀ ਬੰਨ ਲੈਂਦਾ ਯਾਰ।
ਉਹਦੇ ਸੂਟ ਨਾਲ ਮੈਚ ਹੁੰਦਾ ਬਾਈ।
ਅੱਛਾ, ਉਹਦੇ ਸੂਟ ਨਾਲ, ਉਹਦੇ ਸੂਟ ਦੇ ਨਾਲ ਦਾ, ਪੱਗ ਨਾਲ ਦਾ।
ਹਾਂ, ਪੱਗ ਨਾਲ ਮੈਚ।
ਤੁਹਾਨੂੰ ਪਤਾ ਹੈਗਾ ਬਈ ਅਹ, ਗ- ਜਿਹੜੀ ਪੱਗ ਆ ਕਿਹੋ ਜਿਹੀ ਬੰਨ੍ਹਦੇ ਹੁੰਦੇ ਵਿਆਹ ਦੇ ਦਿਨ?
ਬਾਈ ਜਿਵੇਂ ਦੀ ਮਰਜ਼ੀ, ਬਸ ਜਦੋਂ ਦਿਲ ਮੈਚ ਹੋਣੇ ਚਾਹੀਦੇ ਆ।
ਦਿਲ ਮੈਚ ਹੋਣੇ ਚਾਹੀਦੇ ਆ ਕਹਿੰਦਾ ਬਈ, ਪਰ ਚਾਲੀ ਸਾਲ ਬਈ ਯਾਰ ਬਈ ਤੂੰ ਮਾੜੀ ਮੋਟੀ ਉਮਰ ਦਾ ਟੈਸਟ ਟੈਸਟ ਤਾਂ ਵੇਖਦਾ ਮਾੜਾ ਮੋਟਾ।
ਕੀ ਕਰਾਉਣਾ।
ਉਹਦੇ ਉਹ ਵਿਆਹੀ ਵੀ ਹੈ ਪਹਿਲਾਂ?
ਨਹੀਂ ਵਿਆਹੀ ਆ।
ਬਾਈ ਇਹ ਤਾਂ ਜਮਾਂ ਅੰਨਾ ਹੀ ਹੋ ਗਿਆ ਬਾਈ ਯਾਰ, ਜਮਾਂ ਹੀ ਅੰਨਾ ਹੋਇਆ
ਨਹੀਂ ਐਡਾ ਕਿਵੇਂ ਕੋਈ ਕਿਵੇਂ ਵਿਆਹ ਵੂ ਨਹੀਂ ਹੋ ਰਿਹਾ ਸੀ ਕਿ ਕੀ ਚੱਕਰ ਸੀ ਬਈ?
ਸਾਰਾ ਬਾਈ। ਹਲੇ ਉਮਰ ਕੀ ਹੈ ਇਹਦੀ ਯਾਰ, ਬਾਈ ਸਾਲ ਆ ਹਲੇ।
ਬਾਈ ਸਾਲ ਪੜ੍ਹੀ ਜਾਂਦਾ ਹੈਗਾ।
ਹਾਂ, ਪੜ੍ਹੀ ਜਾਂਦਾ ਹਲੇ।
ਹਾਂ,
ਠੀਕ ਆ, ਵਿ- ਵਿਆਹ ਇਹਦਾ ਹੋਣ ਨੂੰ ਕਿ ਹਲੇ ਅਠਾਈ ਸਾਲਾਂ ਤੱਕ ਉਮਰ ਹੀ ਪਈ ਆ।
ਤੇ ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਿਆ ਬਈ ਇਹਦੀ ਗੱਲਬਾਤ? ਤੁਹਾਨੂੰ ਘਰੇ ਸੀਗਾ ਪਹਿਲਾਂ ਪਤਾ?
ਨਾ ਨਾ, ਸਾਨੂੰ ਤਾਂ ਕੁਝ ਵੀ ਨਹੀਂ ਪਤਾ ਸੀ, ਸਾਨੂੰ ਤਾਂ ਸ- ਬ- ਬਸ ਐਂ ਫੜਿਆ ਸੀ ਤਾਂ ਸਿਹਰਿਆਂ 'ਚ।
ਸਿਰੇ ਤੇ ਬਈ ਯਾਰ ਤੂੰ ਘਰੇ ਤਾਂ ਮਾੜੀ ਮੋਟੀ ਗੱਲ ਕਰਦਾ ਕਿ ਤੈਨੂੰ ਪਤਾ ਸੀ ਘਰਦਿਆਂ ਨੇ ਨਹੀਂ ਮੰਨਣਾ?
ਹਾਂ,
ਨਹੀਂ ਬਾਈ, ਉਹ ਮੇਰੇ ਨਾਲ ਬਸ ਪਿਆਰ ਬਹੁਤ ਕਰਦੀ ਆ ਮੈਨੂੰ, ਉਹ ਕਹਿੰਦੇ ਆਪਾਂ ਵਿਆਹ ਕਰਾ ਲਈਏ ਛੇਤੀ ਤੋਂ ਛੇਤੀ।
ਨਹੀਂ ਪਿਆਰ ਤਾਂ ਅਸੀਂ ਮੰਨ ਲਿਆ ਬਈ, ਅਸੀਂ ਸਾਰੀ ਗੱਲ ਮੰਨ ਲਈ।
ਬਾਈ ਰਹਿਣਾ ਮੈਂ ਆ ਨਾ ਉਹਦੇ ਨਾਲ, ਮੈਂ ਕਿਹਾ ਚੱਲ ਘਰਦਿਆਂ ਨਾਲ ਕੀ ਗੱਲ ਕਰਨੀ ਆ ਹਨਾ, ਮੈਂ ਤਾਂ ਹੀ ਇਕੱਲਾ ਚੱਲ।
ਤੇ ਘਰ ਦੇ ਬਈ ਘਰੇ ਹੀ ਲੈ ਕੇ ਆਏਗਾ ਉਹਨੂੰ, ਅਕਸਰ ਕੋਈ ਬਾਹਰ ਤਾਂ ਹੀ ਰੱਖ ਲਏਗਾ, ਲੈ ਕੇ ਤਾਂ ਘਰੇ ਹੀ ਆਏਗਾ। ਤੁਹਾਡੀ ਮਾਤਾ ਜੀ ਹੈਗੇ ਆ?
ਮਾਤਾ ਹੈਗੀ ਆ।
ਮਾਤਾ ਦੇ ਨਾਲ ਤੂੰ ਖੜਾਏਗਾ, ਤੇਰੀ ਮਾਤਾ ਤੁਹਾਡੀ ਛੋਟੀ ਲੱਗੂਗੀ ਤੇ ਉਹ ਵੱਡੀ ਲੱਗੂਗੀ, ਤੈਨੂੰ ਕੋਈ ਸ਼ਰਮ ਨਾ ਆਊਗੀ?
ਉਹ ਮੈਂ ਕਿਹਾ
ਗੱਲ ਤਾਂ ਉਹੀ ਆ ਬਾਈ ਵੀ ਇਹ ਸ਼ਰਮ ਤਾਂ ਮੰਨੇ ਮਾੜੀ ਮੋਟੀ, ਇਹ ਗੱਲ ਦੀ ਤਾਂ ਮੰਨੇ ਆਪਦੀ ਮਾਂ ਦੀ ਉਮਰ ਨਾਲ।
ਹਾਂ ਹਾਂ
ਵੇਖ ਲਾ ਵੀ ਵਿਆਹ ਕਰਾਉਣ ਨੂੰ ਤੁਰਿਆ ਫਿਰਦਾ ਬਾ ਬਾਈ ਸਾਲਾਂ ਦਾ ਹਲੇ ਹੈਗਾ।
ਬਾਈ ਤੇਰੇ ਮਗਰ ਤੇਰੇ ਪਰਿਵਾਰ ਵਾਲੇ ਤੁਰੇ ਫਿਰਦੇ ਆ, ਤੂੰ ਇੰਨਾ ਹੀ ਦੇਖ ਲਿਆ ਤੇਰਾ ਭਰਾ ਤੇਰੇ ਮਗਰ ਤੈਨੂੰ ਰੋਕਣ ਆਏ ਵੀ ਇਹਨਾਂ ਨੂੰ ਕੁਦਰਤੀ ਪਤਾ ਲੱਗ ਗਿਆ, ਨਹੀਂ ਤਾਂ ਤੂੰ ਚੰਦ ਚੜਾ ਦੇਣਾ ਸੀਗਾ ਅੱਜ।
ਨਹੀਂ ਬਾਈ, ਉਹਨੂੰ ਨਾ ਉਹਦੇ ਘਰ ਵਾਲਾ ਤੇ ਉਹਦੇ ਜਵਾਕ ਬਹੁਤ ਤੰਗ ਕਰਦੇ ਆ ਤਾਂ ਕਰਕੇ।
ਅੱਛਾ ਵਿਆਹੀ ਵੀ ਆ ਉਹ ਬਈ, ਜਿਹੜੇ ਕਿ ਜਵਾਕ ਵੀ ਹੈਗੇ ਉਹਦੇ?
ਹਾਂ, ਉਹ ਤਾਂ ਬਾਈ ਤਲਾਕ ਹੋਇਆ ਵਿਆ, ਪਰ ਉਹਨੂੰ
ਲੈ ਉਹ ਫਿੱਟੇ ਮੂੰਹ
ਵੇਖ
ਫੇਰ ਵੀ ਤੰਗ।
ਉਹ ਬਾਈ ਓਏ
ਵੇਖੋ ਬਈ, ਕਹਿੰਦਾ ਵਿਆਹ ਵੀ ਹੋਇਆ ਵਾ, ਨਾਲ ਜਵਾਕ ਵੀ ਆ ਨਾਲ ਬਈ, ਨਾਲ ਜਵਾਕਾਂ ਨੇ ਨਾਲ ਹੀ ਹੋਣਾ ਕਿ ਨਾਲ ਲੈ ਕੇ ਆਉਣੇ ਆ?
ਨਹੀਂ, ਉਹ ਤਾਂ ਕਦੇ ਮਿਲਣ ਮੁਲਣ ਜੇ ਆ ਜਾਣ ਤਾਂ ਆ ਜਾ ਕਰਨਗੇ।
ਕਿੰਨੇ ਕਿੰਨੇ ਸਾਲਾਂ ਦੀ ਉਮਰ ਹੈ ਜਵਾਕਾਂ ਦੀ?
ਜਵਾਕਾਂ ਦੀ ਇੱਕ ਹੈਗਾ ਬਾਈ ਅਠਾਰਾਂ ਕੁ ਸਾਲਾਂ ਦਾ, ਇੱਕ ਸੋਲਾਂ ਸਾਲਾਂ ਦਾ।
ਬਾਈ ਯਾਰ, ਵੇ ਜਮਾਂ ਹੀ ਜਮਾਂ ਹੀ ਤੱਕ ਜਮਾਂ ਹੀ ਸ਼ਰਮ ਬਾਈ, ਇਹਨੂੰ ਜੀ ਕਰਦਾ ਨਾ ਮੈਂ ਕੁੱਟਾਂ ਇਹਨੂੰ ਇੱਥੇ।
ਬਈ ਫਿਰ ਤਾਂ ਬਈ
ਬਾਈ ਐਂ ਕੀ ਹੁੰਦਾ, ਕਰਾ ਲੈਂਦੇ ਮੈਨੂੰ ਵਿਆਹ ਯਾਰ।
ਬਾਈ ਯਾਰ ਤੇਰੀ ਜਮਾਂ ਹੀ ਸ਼ਰਮ ਲਈ ਪਈ ਆ ਯਾਰ, ਤੂੰ ਮਾੜਾ ਮੋਟਾ ਆਪਣੇ ਪਰਿਵਾਰ ਬਾਰੇ ਤਾਂ ਸੋਚ ਲੈ ਯਾਰ।
ਯਾਰ ਬਈ ਇਹ ਤਾਂ ਤੈਨੂੰ ਵੀ ਸੋਚ ਅਠਾਰਾਂ ਸਾਲ ਬਾਈਆਂ ਸਾਲਾਂ ਤੂੰ ਆ, ਚਾਰ ਸਾਲ ਤੇ ਇੱਥੋਂ ਛੋਟੇ ਜਵਾਕ ਆ, ਉਹ ਤੈਨੂੰ ਡੈਡੀ ਕਹਿਣਗੇ ਕਿ ਤੈਨੂੰ ਭਰਾ ਸਮਝਣਗੇ?
ਉਹ ਤਾਂ ਬਾਈ ਆਪੇ ਸਮਝਣ ਲੱਗ ਜਾਂਦੇ ਆ ਮੁੜ ਕੇ, ਉਹ ਡੈਡੀ ਕਹਿਣਗੇ ਮੈਨੂੰ, ਮੈਂ ਉਹਨਾਂ ਦਾ ਪਿਓ ਹੀ ਲੱਗੂਗਾ ਜਦੋਂ ਹੁਣ ਵਿਆਹ ਹੀ ਹੋ ਗਿਆ ਜਦੋਂ ਮੇਰੇ ਨਾਲ ਉਹਦਾ।
ਤੇ ਪਿਓ ਲੱਗੇਗਾ ਬਈ, ਹੈ ਤਾਂ ਤੇਰੀ ਉਮਰ ਦੇ ਆ, ਜਿਵੇਂ ਤੁਹਾਡੀ ਸੇਮ ਉਮਰ ਆ, ਤੂੰ ਮਾੜੀ ਮੋਟੀ ਸ਼ਰਮ ਨੂੰ ਬਈ। ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲਾਂ ਦੇ ਜਵਾਕ ਆ ਜਿਹੜਾ ਵਿਆਹ ਕਰਾਉਣ ਚੱਲਿਆ। ਤੁਸੀਂ ਆਪ ਦੱਸੋ ਬਈ ਕੀ ਕਿੰਨਾ ਕੁ ਸਹੀ ਡਿਸੀਜਨ ਆ ਬਈ? ਯੂਥ ਆ ਜਿਹੜਾ ਅੱਜ ਕੱਲ੍ਹ ਦਾ ਇੰਨਾ ਕੁ ਜ਼ਿਆਦਾ ਜਿਹੜਾ ਮਾਂ ਪਿਓ ਦੇ ਆਪੇ ਦੇ ਵਿੱਚੋਂ ਬਾਹਰ ਹੋ ਗਿਆ, ਮਾਂ ਪਿਓ ਮਗਰ ਭੱਜਿਆ ਫਿਰਦਾ, ਚਾਲੀ ਸਾਲਾਂ ਦੀ ਔਰਤ ਦੇ ਨਾਲ ਵਿਆਹ ਕਰਾਉਣ ਨੂੰ ਫਿਰਦਾ, ਕਹਿੰਦਾ ਜਿਹਦੇ ਅਠਾਰਾਂ ਸਾਲ ਦਾ ਤੇ ਇੱਕ ਸੋਲਾਂ ਸਾਲਾਂ ਦਾ ਜਵਾਕ ਆ, ਤਲਾਕ ਹੋਇਆ ਵਾ। ਬਈ ਜੇ ਤੂੰ ਬਈ ਬਈ ਕਿਵੇਂ ਜੇ ਮੰਨ ਲੈ ਲੈ ਆਉਂਦਾ ਵਿਆਹ ਕਰ, ਫਿਰ ਤੁਸੀਂ ਰੱਖਦੇ ਕਿ ਬੇ-
ਨਾ ਨਾ ਬਈ, ਜਮਾਂ ਰੱਖਣ ਵਾਲਾ ਬਈ ਗੱਲ ਹੈਗੀ ਆ ਇਹ ਰੱਖਣ ਵਾਲੀ? ਬੇਇੱਜ਼ਤੀ ਕਿੱਡੀ ਆ ਸਾਡੀ ਯਾਰ, ਪਰਿਵਾਰ ਸਾਡਾ ਫਿਰ ਵੀ।
ਪਰਿਵਾਰ ਤੁਹਾਡਾ ਕਹਿ ਰਿਹਾ ਸੀ ਕਿ ਇਹਨੂੰ ਮੂੰਹ ਕੀ ਦਿਖਾਵਾਂਗੇ, ਮੂੰਹ ਦਿਖਾਉਣ ਜੋਗੇ ਨਹੀਂ ਜੀ। ਪਰ
ਬਾਈ ਜਦੋਂ ਘਰੇ ਆ ਕੇ ਆਪੇ ਸਾਰਾ ਕੁਝ ਸੈੱਟ ਹੋ ਜਾਂਦਾ ਹੁੰਦਾ। ਉਹ ਮੈਨੂੰ ਕਹਿੰਦੀ ਸੀ, ਕਹਿੰਦੀ ਆਪੇ ਸਾਰੇ ਮੰਨ ਜਾਣਗੇ ਘਰ ਤੇ ਜਦੋਂ ਕਹਿੰਦੇ ਵਿਆਹ ਹੀ ਹੋ ਗਿਆ ਹਨਾ।
ਵੀ ਬਈ ਉਹਨੇ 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 ਤਾਂ ਉਹਨੇ ਉਹਨੇ ਤਾਂ ਕਹਿਣਾ ਹੀ ਆ। ਤੁਸੀਂ ਪਹਿਲੀ ਗੱਲ ਤਾਂ ਨਹੀਂ ਪਿਆਰ ਕਰਦੀ ਆ, ਪਿਆਰ ਅਸੀਂ ਮੰਨ ਲਿਆ, ਪਿਆਰ ਤਾਂ ਬਈ ਜਿਹੜੇ ਨਾਲ ਜਿਹੜੇ ਜਵਾਕਾਂ ਨੂੰ ਵੀ ਕਰਦੀ ਆ, ਫਿਰ ਉਹਨਾਂ ਉਹਨਾਂ ਨੂੰ ਵੀ ਨਾਲ ਲਿਆ, ਫਿਰ ਬਣੂਗਾ ਕੀ ਤੁਹਾਡਾ?
ਪਿਆਰ ਬਾਹਲਾ ਕਰਦੀ ਆ ਮੈਨੂੰ ਉਹ। ਕੋਈ ਨਹੀਂ, ਫੇਰ ਕੀ ਹੈਗਾ, ਮੈਂ ਕੰਮ ਕਾਰ ਕਰੂੰਗਾ ਮੈਂ ਆਪਦਾ ਵਧੀਆ।
ਬਈ ਤੁਸੀਂ ਰੱਖ ਲਓਗੇ ਜਵਾਕਾਂ ਨੂੰ?
ਬਈ ਨਾ ਨਾ ਨਾ, ਰੱਖ ਲੋ ਵੀ ਬਾਈ ਇਹਨੂੰ ਹੁਣ ਇਦੋਂ ਬਾਅਦ ਕਟਾਪਾ ਹੋਏ ਤੇ ਬਈ ਉਹਨੂੰ ਸੱਦ ਲਿਆ ਅਸੀਂ ਤਾਂ ਤੇ ਬਈ।
ਹਾਂ, ਇਹ ਤੋਂ ਬਾਅਦ ਵਿੱਚ ਤਿਆਰੀ ਆ, ਅਹ ਛਿੱਤਰ ਫੇਰੋਗੇ?
ਹਾਂ ਹਾਂ ਬਈ ਜਮਾਂ। ਛਿੱਤਰ ਫੇਰ ਕੇ ਬਈ ਘਰੇ ਬਿਠਾਵਾਂਗੇ, ਘਰੇ ਟਿਕਾਵਾਂਗੇ।
ਹਾਂ ਬਾਈ ਆਏ ਨਹੀਂ ਬਾਈ, ਮੈਂ ਤਾਂ ਵਿਆਹ ਕਰਾਉਣਾ ਗਾ ਉਹਦੇ ਨਾਲ।
ਨਹੀਂ ਨਹੀਂ ਬਈ, ਇਹ ਬਈ ਕਿੱਥੇ, ਤੁਸੀਂ ਆਪ ਹਿਸਾਬ ਲਾ ਲਓ ਬਈ, ਬਾਈ ਸਾਲਾਂ ਦਾ ਇਹ ਆਪ ਆ ਤੇ ਅਠਾਰਾਂ ਸਾਲਾਂ ਦੇ ਤੇ ਜਵਾਕ ਆ।
ਜਵਾਕ ਆ ਵੀ ਉਹਨੂੰ ਸਮਝਾਊਗਾ ਕਿ ਭਾਈ ਉਹਨੂੰ ਪੜ੍ਹਾਏਗਾ ਕਿ ਪੜ੍ਹਨ ਲਾਏਗਾ?
ਹੈਂ ਉਹ
ਖਰਚਾ ਇੰਨਾ ਬਈ, ਤੁਹਾਨੂੰ ਪੈਲੀ ਕਿੰਨੀ ਕੁ ਆਉਂਦੀ ਹੈ ਪਹਿਲਾਂ ਤਾਂ?
ਬਈ ਵੈਲੀ ਕਿਹੜੀ ਬਈ ਆ, ਨਾਰਮਲ ਜੇ ਜ਼ਿਮੀਂਦਾਰਾਂ ਚਾਰ ਪੰਜ ਕਿੱਲਿਆਂ ਵਾਲੇ ਬਈ।
ਚਾਰ ਪੰਜ ਕਿੱਲਿਆਂ ਵਾਲੇ ਬਈ, ਜੇ ਮੰਨ ਲੈ ਦੋ ਭਰਾ ਤੁਸੀਂ ਹੈ ਨਾ, ਢਾਈ ਢਾਈ ਕਿੱਲੇ ਤੁਹਾਨੂੰ ਵਾਹਣ ਆਉਂਦਾ ਬਈ, ਜਿਹੜੇ ਮੰਨ ਲਾ ਦੋ ਜਵਾਕ ਨਾਲ ਆਉਣਗੇ ਗਿਫਟ ਦੇ ਤੌਰ ਤੇ, ਉਹਦਾ ਖਰਚਾ ਫਿਰ ਤੁਸੀਂ ਚੱਕੋਗੇ?
ਬਾਈ ਗਿਫਟ ਨਾ ਕਹੇ ਯਾਰ, ਮੇਰੇ ਜਵਾਕ ਆ ਉਹ ਯਾਰ, ਬਾਈ ਤੂੰ ਫੇਰ ਉਹੀ ਗੱਲ
ਬਈ ਕਿੱਥੇ
ਬਾਈ ਜਵਾਕ ਅਜੇ ਤੇਰੇ ਹੋਏ ਨਹੀਂ, ਅਜੇ ਤੇਰਾ ਵਿਆਹ ਹੋਇਆ ਨਹੀਂ, ਇੰਨੀ ਤੈਨੂੰ ਕੀ ਕਾਹਲੀ, ਤੈਨੂੰ ਕਾਹਲੀ ਕੀ ਕਿ ਇੰਨਾ ਤੈਨੂੰ ਕੀ ਸਬਰ ਦਾ ਬੰਨ ਟੁੱਟਿਆ ਪਿਆ ਜਿਹੜਾ ਤੂੰ ਇੰਨਾ ਪਿਆਰ ਦੇ ਵਿੱਚ ਅੰਨਾ ਹੋਇਆ, ਜਿਹਨੇ ਤੂੰ
ਕਰੀ। ਬਾਈ ਮੇਰੇ ਨਾਲ ਬਹੁਤ ਖੜੀ ਆ ਬਾਈ ਉਹ।
ਕਿੱਥੇ ਕਿੱਥੇ ਖੜੀ ਹੈ ਤੇਰੇ ਨਾਲ?
ਉਹ ਮੈਨੂੰ ਰੋਟੀ ਰੂਟੀ ਬਣਾ ਕੇ ਦੇ ਦਿੰਦੇ ਸੀ ਜਦੋਂ ਮੈਂ ਕਈ ਵਾਰੀ ਹਨਾ ਜਾਂਦਾ।
ਯਾਰ, ਇਹ ਤਾਂ ਨਿਆਣੀ ਉਮਰ ਬਈ ਯਾਰ, ਨਿਆਣੀ ਉਮਰ ਚ ਕਮਲ ਮਾਰੀ ਜਾਂਦਾ। ਖੜੀ ਕੀ ਛੇ ਮਹੀਨੇ ਹਲੇ ਇਹਦੀ ਗੱਲ ਨੂੰ ਹੋਇਆ ਯਾਰ।
ਤੇ ਬਈ ਤੂੰ ਤਾਂ ਵੱਡਾ ਭਰਾ ਇਹਦਾ, ਤੁਹਾਡਾ ਵਿਆਹ ਹੋਇਆ ਵਾ?
ਹਾਂ, ਮੈਂ ਇਹਦਾ ਵੱਡਾ ਭਰਾ। ਨਹੀਂ, ਮੇਰਾ ਵੀ ਨਹੀਂ ਹਲੇ ਹੋਇਆ ਬਈ। ਉਹੀ ਤਾਂ ਇਹ ਸ਼ਰਮ ਨਹੀਂ ਮੰਨਦਾ ਯਾਰ ਜਮਾਂ ਜੱਗੋ ਤੋਂ।
ਬਈ ਬਈ ਤੂੰ ਮਾੜੀ ਮੋਟੀ ਤਾਂ ਸ਼ਰਮ ਮੰਨਣੀ ਸੀਗੀ, ਤੇਰਾ ਵੱਡਾ ਭਰਾ ਤੇਰਾ ਹਜੇ ਕੁਆਰਾ ਫਿਰਦਾ ਤੇ ਤੈਨੂੰ ਐਡੀ ਕੀ ਅੱਗ ਲੱਗੀ ਹੈ ਜਿਹੜਾ ਤੂੰ ਚਾਲੀਆਂ ਸਾਲਾਂ ਦੀ ਔਰਤ ਨਾਲ ਵਿਆਹ ਕਰਾਉਣ ਨੂੰ ਤੁਰਿਆ ਜਾਂਦਾ?
ਬਾਈ ਮੈਂ ਕਹੀ ਜਾਂਦਾ ਮੈਂ ਬਹੁਤ ਪਿਆਰ ਕਰਦਾ ਬਾਈ, ਮੇਰੇ ਨਾਲ ਨਾ ਉਹ ਹਰ ਜਗ੍ਹਾ ਖੜਦੀ ਆ, ਇਹਨਾਂ ਨੂੰ ਕੀ ਪਤਾ ਗਾ ਰਾਤ ਨੂੰ ਬਾਰਾਂ ਬਾਰਾਂ ਵਜੇ।
ਨਹੀਂ ਪਿਆਰ ਤਾਂ ਤੂੰ ਕਰ, ਕਿ ਮਾਂ ਪਿਓ ਨੀ ਤੇਰੇ ਨਾਲ ਖੜਦੇ?
ਹਮ, ਬਾਈ ਉਹਨਾਂ ਦੀ ਜਗ੍ਹਾ ਅਲੱਗ ਆ, ਉਹਦੀ ਜਗ੍ਹਾ ਅਲੱਗ ਆ ਗਈ, ਮਾਂ ਪਿਓ ਆਪਦੀ ਜਗ੍ਹਾ ਹਨਾ, ਉਹ ਆਪਦੀ ਜਗ੍ਹਾ।
ਆਪਦੀ ਜਗ੍ਹਾ ਤਾਂ ਹੈਗੀ ਆ ਬਾਈ।
ਰਾਤ ਨੂੰ ਮੈਨੂੰ ਬਾਰਾਂ ਬਾਰਾਂ ਵਜੇ ਤਾਈਂ ਫੋਨ ਕਰਦੀ ਆ ਉਹ, ਪਤਾ ਤੈਨੂੰ ਇਸ ਗੱਲ ਦਾ?
ਪੈਸੇ ਕਿੰਨੇ ਕੁ ਖਵਾ ਚੁੱਕਿਆ?
ਪੈਸੇ ਦਾ ਕੀ ਹੁਣ, ਜਦੋਂ ਆਪਾਂ ਰਹਿੰਦੇ ਹਾਂ ਇਕੱਠੇ ਪੈਸੇ ਤਾਂ ਲੱਗ ਹੀ ਜਾਂਦੇ ਹੈਗੇ, ਪੈਸਿਆਂ ਦਾ ਕੋਈ ਨਹੀਂ ਹਿਸਾਬ ਕਿਤਾਬ ਹੈਗਾ ਬਾਈ।
ਕਿ ਬਈ ਪੈਸੇ ਥੋੜੇ ਬਹੁਤ ਦਾ ਮਤਲਬ ਕੀ, ਕਿੰਨੇ ਕੁ ਪੈਸੇ ਦੇ ਚੁੱਕੇ ਆ?
ਪੈਸੇ ਬਾਈ ਉਹਨੂੰ ਮੰਨ ਲਾ ਇੱਕ ਚੈਨ ਬਣਵਾ ਕੇ ਦਿੱਤੀ ਸੀਗੀ ਹੁਣ ਪਿੱਛੇ ਜੇ ਸੋਨੇ ਦੀ, ਤੇ ਬਾਕੀ ਪੱਚੀ ਤੀਹ ਹਜ਼ਾਰ ਰੁਪਈਆ ਆਉਣ ਲੱਗ ਗਿਆ ਹੁਣ।
ਹੂੰ।
ਭੈਣ ਭੈਣ ਦਾ ਕੰਮ।
ਉਹ ਨਹੀਂ ਨਹੀਂ ਬਾਈ, ਨਹੀਂ ਨਹੀਂ ਬਾਈ, ਕੈਮਰੇ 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 ਮੂਹਰੇ ਇੱਧਰ ਨੂੰ ਆ ਜਾ ਪਹਿਲਾਂ ਫਰੇਮ,
ਨਹੀਂ ਬਾਈ ਨਹੀਂ,
ਨਹੀਂ ਨਹੀਂ ਬਈ ਯਾਰ,
ਕੈਮਰੇ ਮੂਹਰੇ ਬਾਈ।
ਤੇਜ਼ ਤੇਜ਼ ਬੋਲ ਬਾ, ਤੇਜ਼ ਤੇਜ਼ ਬੋਲ ਬਾ, ਠੀਕ ਹੈ।
ਪੈਸੇ ਵੀ ਖਵਾਉਂਦਾ ਰਿਹਾ ਬਈ ਯਾਰ, ਪੈਸੇ ਪੈਸੇ ਵੀ ਖਵਾਉਂਦਾ ਰਿਹਾ ਯਾਰ, ਇਹ ਕਿਹੜੀ ਗੱਲ ਆ ਬਈ ਯਾਰ।
ਓਏ ਓਏ ਕੈਮਰੇ ਮੂਹਰੇ ਨਾ, ਕੈਮਰੇ ਮੂਹਰੇ ਨਾ ਬਾਈ ਕਲੀਅਰ ਕਰੋ।
ਨਹੀਂ ਯਾਰ, ਨਹੀਂ ਨਹੀਂ ਬਈ ਯਾਰ।
ਨਹੀਂ ਨਹੀਂ ਬਾਈ, ਕਿਉਂਕਿ ਆਪਾਂ ਆਪਾਂ ਗੱਲਬਾਤ ਕਰ, ਨਹੀਂ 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 ਨਹੀਂ, ਖੜਾ ਖੜਾ ਖੜਾ, ਕੋਈ ਨਹੀਂ ਕੋਈ ਨਹੀਂ, ਇੱਕ ਮਿੰਟ ਖੜ ਦੇ ਖੜ ਦੇ, ਇੱਕ ਮਿੰਟ ਬਾਈ ਗੱਲ ਕਰਦੇ ਬਾਈ।
ਫੇਰੇ ਲਵਾ ਲਏ। ਨਹੀਂ ਨਾ ਮੇਰੇ, ਮੈਂ ਮਰੂੰਗਾ।
ਨਹੀਂ ਨਹੀਂ ਬਾਈ, ਬਾਈ ਲੜਾਈ ਬਾਈ, ਇਹ ਬਾਈ ਕਹਿੰਦਾ ਮੈਂ ਮਰੂੰਗਾ ਬਾਈ, ਤੁਹਾਡੇ ਸਿਰੇ ਸਿਰੇ ਵੀ ਤੁਹਾਡੇ ਅੱਖਾਂ ਦੇ ਮੂਹਰੇ ਆ ਚੁੱਕਿਆ।
ਤੇ ਕਰਦੇ ਆ।
ਵੇਖੋ ਬਾਈ, ਕੈਮਰੇ ਦੇ ਮੂਹਰੇ ਲੜਾਈ ਹੋ ਗਈ ਸੀਗੀ ਬਾਈ।
ਮੈਂ
ਬਾਈ ਜਦੋਂ ਘਰਦਿਆਂ ਨੂੰ ਪਤਾ ਲੱਗਿਆ ਨਾ ਵੀ ਪੈਸੇ ਖਵਾਈ ਬੇਟਾ, ਸੋਨੇ ਦੀ ਚੈਨ ਦਿੱਤੀ ਹੈ ਤੇ ਨਹੀਂ ਨਹੀਂ ਬਾਈ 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 ਕੈਮਰੇ ਬਸ ਬਸ, ਨਹੀਂ ਨਹੀਂ ਬਾਈ, ਕੈਮਰੇ ਮੂਹਰੇ ਨਹੀਂ, ਕੈਮਰੇ ਮੂਹਰੇ ਨਹੀਂ ਲੜਨਾ ਬਾਈ। ਇੱਕ ਮਿੰਟ ਇੱਕ ਮਿੰਟ ਬਾਈ, ਬਾਈ ਵੇਖੋ ਮੁੰਡਾ ਰੋਣ ਲੱਗ ਗਿਆ ਬਾਈ, ਇੱਧਰ ਨੂੰ ਹੋ ਰਿਹਾ ਬਾਈ ਕੈਮਰੇ ਸਾਹਮਣੇ, ਕੈਮਰੇ ਸਾਹਮਣੇ
ਕੁੱਟਦੇ ਹੈਗੇ ਬਾਈ ਯਾਰ, ਮੈਂ ਤਾਂ ਵਿਆਹ ਕਰਾਉਣਾ ਗਾ ਉਹਦੇ ਨਾਲ।
ਬਾਈ ਬਾਈ ਇੱਕ ਮਿੰਟ ਬਾਈ, ਕੈਮਰੇ ਦੇ ਸਾਹਮਣੇ ਪਹਿਲੀ ਗੱਲ ਨਹੀਂ ਬਾਈ ਲੜੋ ਨਾ ਬਾਈ।
ਲੱਛਣ ਹੀ ਤੇਰੇ ਕੁੱਟ
ਤੁਹਾਨੂੰ ਗੁੱਸਾ, ਤੁਹਾਨੂੰ ਪਹਿਲਾਂ ਪਤਾ ਸੀ ਵੀ ਘਰੋਂ ਇੰਨੇ ਪੈਸੇ
ਬਈ, ਪਹਿਲਾਂ ਸਾਨੂੰ ਜਮਾਂ ਹੀ ਨਹੀਂ ਪਤਾ ਸੀ ਯਾਰ।
ਬਾਈ ਰੋ ਕਾ ਤੁਰਿਆ
ਮੇਰਾ ਬਈ ਘਰ ਪੱਟਦੇ ਹੈਗੇ ਇਹ, ਮੈਂ ਤਾਂ ਵਿਆਹ ਹੀ ਉਹਦੇ ਨਾਲ ਕਰਾਉਣਾ ਵਾ।
ਬਾਈ, ਜਵਾਕਾਂ ਵਾਂਗੂ ਰੋਈ ਜਾਂਦਾ, ਕੋਈ ਨੀ ਵਿਆਹ ਹੋ ਜੂ। ਪਹਿਲੀ ਗੱਲ ਤਾਂ ਤੂੰ ਬਾਈ ਉਮਰ ਵੇਖੋ ਕੀ ਹੈ, ਜਵਾਕਾਂ ਦੇ ਵਾਂਗੂ ਕੈਮਰੇ ਦੇ ਸਾਹਮਣੇ ਰੋਈ ਜਾਂਦਾ ਬਾਈ ਤੂੰ। ਜਿਹੜੇ ਤੇਰੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲਾਂ ਦੇ ਪਿੱਛੇ ਦੋ ਜਵਾਕ, ਉਹਨੂੰ ਸਾਂਭੇਗਾ ਕਿਵੇਂ? ਰੋਈ ਤਾਂ ਤੂੰ ਹੁਣ ਜਾਂਦਾ ਨਹੀਂ।
ਮੈਂ ਸਾਂਭੂਗਾ ਆਪੇ, ਆਪੇ ਮੈਂ ਵਿਆਹ ਕਰਾਊਂਗਾ ਬਈ ਉਹਦੇ ਨਾਲ, ਨਹੀਂ ਮੈਂ ਤਾਂ ਮਰੂੰਗਾ।
ਜਿਹੜੇ ਤੂੰ ਜਿਹੜੀ ਇੱਕ ਚੈਨ ਨਹੀਂ, ਇਹ ਕਿਹੜੀ ਚੈਨ ਹੈ ਤੇ ਪੈਸੇ ਆ, ਉਹ ਕਿਵੇਂ ਕਿੱਥੋਂ ਘਰੋਂ ਚੋਰੀ ਕੀਤੇ ਸੀ?
ਨਹੀਂ ਬਾਈ, ਮੈਂ ਆਪਦੇ ਫੀਸਾਂ ਵਾਲੇ ਦਿੱਤੇ ਸੀਗੇ ਵੈਸੇ।
ਬਈ ਫੀਸਾਂ ਵਾਲੇ ਬਈ, ਮੈਂ ਕਿਹਾ ਇਦੋਂ ਬਾਅਦ ਨਾ ਮੇਰਾ ਬਲੱਡ ਵਧੀ ਜਾਂਦਾ ਬਈ, ਇਹਦੇ ਚਪ ਚਪੇੜੇ ਪੈਣਗੇ।
ਤੁਹਾਨੂੰ ਕੁਛ ਨਹੀਂ ਪਤਾ ਬਈ ਪੈਸਿਆਂ ਦਾ ਤੇ?
ਪੈਸੇ ਬ- ਸਾਨੂੰ ਹੁਣ ਤੱਕ ਪਤਾ ਹੀ ਨਹੀਂ ਸੀ ਬਈ ਵੀ ਇੰਨਾ ਘਰ ਖਵਾਈ ਜਾਂਦਾ ਉਹਨੂੰ।
ਮੈਂ ਤਾਂ ਕਰਾਊਂਗਾ।
ਉਹ ਬਾਈ ਖੜ ਜਾ, ਉਹ ਸਾਡਾ ਬਾਈ ਤੂੰ ਜਾ ਯਾਰ, ਸਾਡਾ ਘਰ ਪੱਟਿਆ ਗਿਆ ਯਾਰ ਬਾਈ।
ਉਹ ਬਾਈ, ਇੱਕ ਇੱਕ ਮਿੰਟ ਗੱਲ ਤਾਂ ਸੁਣ ਜਾ ਬਾਈ ਬਾਈ। ਵੇਖੋ ਵੇਖੋ ਬਈ, ਉਹ ਮੁੰਡਾ ਸੀਗਾ ਜਿਹੜਾ ਮੁੰਡਾ ਭੱਜ ਚੁੱਕਿਆ, ਕਹਿੰਦਾ ਮੈਂ ਵਿਆਹ ਕਰਾਉਂਗਾ, ਤੇ ਪਰਿਵਾਰ ਦੇ ਮੈਂਬਰ ਵੀ ਜਿਹੜੇ ਮਗਰ ਗਏ ਆ, ਕਹਿੰਦੇ ਅਸੀਂ ਮਗਰ ਜਾ ਕੇ ਫੜਦੇ ਆ ਬਈ ਵਿਆਹ ਨਾ ਕਰਵਾ ਲਏ, ਕਿਉਂਕਿ ਚਾਲੀ ਸਾਲਾਂ ਦੀ ਔਰਤ ਦੇ ਨਾਲ ਮੁੰਡਾ ਵਿਆਹ ਕਰਾਉਂਦਾ ਜਿਹਦੇ ਅਠਾਰਾਂ ਉੱਨੀ ਸਾਲ ਦੇ ਦੋ ਜਵਾਕ ਵੀ ਹੈਗੇ ਤੇ ਮੁੰਡੇ ਦੀ ਉਮਰ ਆ ਸਿਰਫ ਬਾਈ ਸਾਲ, ਤੇ ਉਹ ਅੱਜ ਉਹ ਭੱਜ ਚੁੱਕਿਆ ਤੇ ਮਗਰ ਘਰ ਦੇ ਵੀ ਮਗਰ ਹੀ ਗਏ ਆ, ਕਹਿੰਦੇ ਅਸੀਂ ਮਗਰ ਜਾਂਦੇ ਹਾਂ, ਅਸੀਂ ਵਿਆਹ ਹੋਣ ਨਹੀਂ ਦੇਣਾ, ਕਿਉਂਕਿ ਇੱਕ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਤੇ ਸੋਨੇ ਦੀ ਚੈਨ ਬਣਾ ਕੇ ਪਹਿਲਾਂ ਉਹਨੂੰ ਦੇ ਚੁੱਕਿਆ ਤੇ ਹੋਰ ਪੈਸੇ ਪਤਾ ਹੀ ਨਹੀਂ ਕਿੰਨੇ ਕੁ ਉਹਨੂੰ ਖਵਾਏ ਹੋਣਗੇ। ਤੁਸੀਂ ਸਾਡੀ ਵੀਡੀਓ ਦੇਖੀ ਹੈ ਜਿਹੜੀ ਸਾਰੀ, ਇਹ ਇੱਕ ਐਂਟਰਟੇਨਮੈਂਟ ਹੈ, ਤੁਹਾਡੇ ਇੱਥੇ ਵੀਡੀਓ ਬਣਾਈ ਗਈ ਹੈ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।